ਪਗਵੰਤ ਮਾਨਨਾ ਕੀਤਾ ਜਾਏਗਾ ਜਿਹੜੇ ਕਹਿੰਦੇ ਆ ਨਾ ਵੀ ਮੇਰੇ ਤੇ ਦੱਸੋ ਕੋਈ ਸੂਤ ਉਹ ਉਹ ਲੱਗੂ ਪਤਾ ਉਦੋਂ ਵੀ ਕਿਹੜੇ ਕਿਹੜੇ ਲੜਕੇ ਤੁਸੀਂ ਰਵਾਨਾ ਨਾ ਇਹ ਛੜਿਆੰਤਰ ਕੀਤਾ ਏ ਇਹ ਇਹ ਜਦੋਂ ਇਹ ਕਰਦੇ ਸੀ ਇਹਦੇ ਬਾਰੇ ਜਵਾਬ ਤਾਂ ਇਹਨਾਂ ਨੇ ਕੀ ਦੇਣਾ ਏ ਕੋਈ ਕਿਉਂਕਿ ਜਿਸ ਤਰੀਕੇ ਨਾਲ ਆਪਣੇ ਪਿਤਾ ਜੀ ਮਾਸਟਰ ਉਹਨਾਂ ਬਾਰੇ ਵੀ ਦੱਸਦਾ ਵੀ ਅਸੀਂ ਕਿਵੇਂ ਕਿੰਨੀਆਂ ਬੋਤਲਾਂ ਦੇਖ ਕੇ ਪਾਸ ਹੁੰਦੇ ਆ ਕਿਵੇਂ ਹੋ ਜਾਂਦੇ ਆ ਸਾਰਾ ਕੁਝ ਕੋਈ ਚੀਜ਼ ਮੈਂ ਸਮਝਦਾ ਇਹਨਾਂ ਦੀ ਬੱਚੀ ਨਹੀਂਗੀ ਅਖੀਰ 'ਚ ਮੈਂ ਫੇਰ ਉਹੀ ਗੱਲ ਕਹੂੰਗਾ ਵੀ ਇਹਨਾਂ ਤੋਂ ਤਾਂ ਕਿਸੇ ਦਾ ਕੁਝ ਇਨਕੁਆਇਰੀ ਹੋਏ ਨਾ ਹੋਏ ਅਸੀਂ ਜ਼ਰੂਰ ਇਹਨਾਂ ਦੀ ਦੁਬਾਰਾ ਜਿਵੇਂ ਕਹਿੰਦੇ ਨੇ ਵੀ ਤੂੰ ਨਹੀਂ ਬੋਲਦਾ ਤੂੰ ਨਹੀਂ ਬੋਲਦਾ ਤੇਰੇ ਯਾਰ ਬੋਲਦਾ ਇਹ 'ਚ ਪਤਾ ਲੱਗੂਗਾ ਵੀ ਇਹ 'ਚ ਕੌਣ ਬੋਲਦਾ ਹੈ ਵੀ ਸ਼ਰਾਬ ਬੋਲਦੀ ਆ ਪੁੱਕੀ ਬੋਲਦੀ ਆ ਡੋਡੇ ਬੋਲਦੇ ਆ ਚਿੱਟਾ ਬੋਲਦਾ ਕੀ ਬੋਲਦਾ ਹੈ ਉਹ 27 'ਚ ਜ਼ਰੂਰ ਕੱਢਾਂਗੇ ਜੀ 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 ਤਾਂ ਰੀਅਲ ਲਾਈਫ 'ਚ ਫਰਕ ਹੁੰਦਾ ਥੋੜਾ ਜਿਹਾ ਕਾਹਦਾ ਫਰਕ ਤੁਹਾਨੂੰ ਲੱਗ ਰਿਹਾ ਫਰਕ ਫਿਰ ਉਹ ਸੈਕਿੰਡ ਥਿੰਗ ਇਹ ਜੋ ਵੀ ਵੀਡੀਓ ਤੁਸੀਂ ਦਿਖਾ ਰਹੇ ਹੋ ਕਿ ਕਿਹਨ ਕਰ ਰਹੇ ਪਰ ਕਾਂਗਰਸ ਨੇ ਉਹ ਬਤੇ ਉਦੋਂ ਦਾ ਇਹ ਐਲਾਨਤ ਸ਼ੁਰੂ ਹੋਈ ਹੈ ਸਾਡੀ ਦੀ ਸਰਕਾਰ ਦੀ ਕੰਪਲੈਕਸ ਦੀ ਸਰਕਾਰ ਰਹੇ ਜਾਂ ਕਿਸੇ ਸੱਤਾ ਦੇ ਵਿੱਚ ਸੀ ਉਹਨੂੰ ਕਿਉਂ ਨਹੀਂ ਰਿਐਕਸ਼ਨ ਹੋਇਆ ਕਾਂਗਰਸ ਦੀ ਸਰਕਾਰ ਦਾ ਉਹ ਵੀਡੀਓ ਕਿਉਂ ਨਹੀਂ ਚੁੱਕੇ ਅਸੀਂ ਤਾਂ ਭਾਜੀਪੀ ਦੀ ਗੱਲ ਕਰ ਰਹੇ ਹਾਂ ਸਾਨੂੰ ਕਾਂਗਰਸ ਦਾ ਕੀ ਲੈਣਾ ਦੇਣਾ ਜਿਹੜੀ ਅਜ ਕੇਂਦਰ ਦੀ ਸਰਕਾਰ ਹੈ ਐਮਸੀ ਦੀ ਤੁਹਾਡੇ ਕੋਲ ਹੈ ਬਾਕੀ ਕਿਸੇ ਦਾ ਤੁਹਾਡੇ ਕੋਲ ਹੈ ਇਹ ਇੰਡੀਆ ਜਨਸ ਕਾ ਪੁਜਾਚ ਕਰ ਨਹੀਂ ਅਸੀਂ ਤਾਂ ਜੀ 27 ਚ ਕਰਾਂਗੇ ਆ ਕੇ ਸਰ 27 ਕਿਉਂ ਪਾਵਰ ਆ ਜਾਗੀ 27 ਦਾ ਆਊ ਕੀ ਨਹੀਂ ਆਊ ਉਹ ਤੋਂ ਬਾਅਦ ਦੀ ਗੱਲ ਹੈ ਜੀ ਐ ਕਿਵੇਂ ਐ ਕਿਵੇਂ ਸੈਂਟਰ ਅਜੰਸੀ ਕਿਸੇ ਸਟੇਟ ਦੇ ਚੀਫ ਮਿਨਿਸਟਰ ਨੂੰ ਆ ਕੇ ਫੜ ਲੂਗੀ ਜੀ ਫੈਡਰਲ ਸਿਸਟਮ ਆ ਕੋ ਢਾਂਚਾ ਹੈ ਜੀ ਐ ਐਨਸੀਬ ਲੱਗ ਰਿਹਾ ਹੈ ਕਿ ਕਿਸੇ ਵੀ ਨੈਸ਼ਨਲ ਗਵਰਨਮੈਂਟ ਐਕਟ ਕੋ ਸਟੇਟ ਦਾ ਮੁੱਖ ਮੰਤਰੀ ਹੋਵੇ ਚਾਹੇ ਦੇਸ਼ ਦਾ ਪ੍ਰਧਾਨ ਮੰਤਰੀ ਹੋਵੇ ਕੋਈ ਅਜੰਸੀ ਵੀ ਅੱਗੇ ਕੋ ਵਿਅਕਤੀ ਨਹੀਂ ਵੱਡਾ ਹੁੰਦਾ ਨਾ ਜੀ ਤੁਸੀਂ ਜਿਹੜੀ ਅਸੀਂ ਗੱਲ ਕਹਿ ਰਹੇ ਉਹਨੂੰ ਮੰਨੋ ਨਾ ਆਪਾਂ ਕੀ ਸੁਣ ਰਹੇ ਹਾਂ ਮੰਤਰੀ ਦੀ ਬਤਾਰ ਮੰਤਰੀ ਦਾ ਮੰਤਰੀ ਸਾਹਿਬ ਸਟਾਇਰ ਔਰ ਵਿਦ ਕੋਸ਼ ਸ਼ਬਦ ਹੁੰਦੇ ਹੈ ਰਿਫਲਿਕਚਰ ਦਾ ਪਾਰਟ ਹੁੰਦਾ ਹੈ ਨਾ ਜੀ ਕਈ ਮੂਵੀਜ਼ 'ਚ ਬਹੁਤ ਸਾਰੀਆਂ ਬੰਦੇ ਸਟਾਇਰ ਆਪਾ ਆਪਾ ਜੀ ਕਿੰਨਾ ਭਾਵਕ ਆ ਕਿੰਨਾ ਰੌਲਾ ਚੱਲ ਰਿਹਾ ਜੀ ਦੁਸਾਂਝ ਦਾ ਵੀ ਉਹ ਪਾਕਿਸਤਾਨ ਦੀ ਹੈ ਜੀ ਫਲਾਨਾ ਹੈ ਕਿੰਨਾ ਅਸਰ ਆ ਤੁਹਾਡੇ ਤੇ ਹੈ ਨਾ ਸਰ ਇਹ ਇਹ ਅਸਰ ਇਹ ਗੱਲ ਜੀ ਕੋਈ ਇੰਨਾ ਡੈਪਥ ਤੱਕ ਜਾਂਦੀ ਆ ਇੱਕ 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 ਗਾਣਾ ਆਉਂਦਾ ਕੋਈ ਸਿੰਗਰ ਗਾਣਾ ਗਾਉਂਦਾ ਜਿਹੜਾ ਤੁਹਾਨੂੰ ਭਾਵੁਕ ਹੋ ਜੰਨੇ ਤੁਸੀਂ ਤੁਹਾਡੇ ਅੰਸੂ ਵੀ ਆ ਜਾਂਦੇ ਆ ਜਿਸ ਤੇ ਤੁਹਾਨੂੰ ਕਿਸੇ ਦੀ ਯਾਦ ਆਉਂਦੀ ਆ ਤੁਸੀਂ ਮਾਪੇ ਦਾ ਗਾਣਾ ਆਉਂਦਾ ਉਹਦੇ ਉਹ ਚ ਤੁਸੀਂ ਸੋਚ ਕੇ ਉਹ ਜਹਾਂ ਚ ਚਲੇ ਜਾਂਦੇ ਉਹ ਮਾਪੇ ਨੂੰ ਯਾਦ ਕਰਦੇ ਹੋ ਵਿਛੜੇ ਨੂੰ ਕੋਈ ਯਾਦ ਕਰਦੇ ਹੋ ਇਹ ਇੰਨਾ ਡੂੰਘਾ ਅਸਰ ਕਰਦੀਆਂ ਤੁਹਾਡੇ ਤੇ ਤੁਸੀਂ ਕੀ ਕਾਰਵਾਈ ਵੀ ਕਰੋਗੇ ਆਪਾਂ ਮੰਨ ਲੈਂਦੇ ਆ 2022 ਦੀ ਸੱਚਾ ਰਾਤ ਕਿੱਦਾਂ ਦੀ ਕਾਰਵਾਈ ਹੋਈ ਕਿ ਜਿਹਦਾ ਮਜੀਠੇ ਦੇ ਖਿਲਾਫ ਕਾਰਵਾਈ ਹੋਈ ਜਾਂ ਉਹਦਾ ਨਹੀਂ ਕੋਈ ਹੋਰ ਐਗਜ਼ੈਂਪਲਰੀ ਕਾਰਵਾਈ ਨਹੀਂ ਮਜੀਠਾ ਤਾਂ ਦੇਖੋ ਮਜੀਠੇ ਦੇ ਤਾਂ ਇਹਨਾਂ ਨੇ ਜੇਲ੍ਹ ਚ ਸੀਗਾ ਉਹਨੂੰ ਛੱਡਤਾ ਹੁਣ ਤਾਂ ਉਹਨੂੰ ਨਸ਼ੇ ਦੇ ਕੇਸ ਤੋਂ ਬਾਅਦ ਉਹਨੂੰ ਜਿਹੜੀ ਆਪਣੀ ਆਮਦਨ ਤੋਂ ਬਾਅਦ ਉਹਤੇ ਕੇਸ ਪਾਇਆ ਇਹਦੇ ਉੱਤੇ ਤਾਂ ਕੋਈ ਬਚਣਾ ਹੀ ਨਹੀਂ ਇਹਨੇ ਕਿਸੇ ਚੀਜ਼ ਤੋਂ ਇਹ ਕੱਲੀ-ਕੱਲੀ ਗੱਲ ਵੀ ਭਾਈ ਇਹ ਤੂੰ ਬਣਾਉਣ ਲਈ ਕਿਤੋਂ-ਕਿਤੋਂ ਪੈਸੇ ਲਏ ਕਿਹਨੇ-ਕਿਹਨੇ ਤੈਨੂੰ ਪੇਮੈਂਟ ਕੀਤੀ ਤੂੰ ਕਿਉਂ ਕੀਤੀ ਮੈਂ ਇਹ ਕਹੀ ਨਹੀਂ ਰਿਹਾ ਮੈਂ ਤਾਂ ਕਹਿ ਰਿਹਾ ਜਾਣੇ 'ਚ ਕੀਤੀ ਜਾਣੇ 'ਚ ਕੀਤੀ ਉਹ ਤਾਂ ਉਦੋਂ ਪਤਾ ਲੱਗੂ ਨਾ मैं पहले ही इन्क्वायरी तो पहले की मैं क्या तुम जोड़ी थी एंट्री है जिसमें तुम लग रहे हैं कि पैसे लेने ना मामला एडी की एंट्री है एनसीबी की एंट्री है ये दोनों इसमें केंद्र में कम नहीं करेंगे सब कुछ ही कम हो रहा है जाओ पिचे नशा ना था और ये नहीं कि नब्बे कार्यक्रम तो आता है जब तुम � ਉਜਿਕਾਰਾਂ ਵਿੱਚ ਜੇਤਾ ਹੈ ਇਹਦੇ ਠੱਕੇ ਸੀਗੇ ਤਾਂ ਵੀ ਹੋਈ ਜੇਗੀ ਕੱਢਾਂਗੇ ਸਾਰਾ ਕੁਝ ਸਭ ਕੁਝ ਕੱਢਾਂਗੇ ਕਹਾ ਕਰਦੇ ਇਸ ਦਾ ਬੈਗ ਕਰਨੇ ਸਿਆਸੀ ਮੈਨੂੰ ਲੱਗਦਾ ਕਿ ਮੁੱਦਿਆਂ ਤੇ ਤੁਹਾਨੂੰ ਗੋਲਾਣਾ ਚਾਹੀਦਾ ਅੱਜ ਨੂੰ ਵੀ ਹਾਂ ਅੱਜ ਦੇ ਮੁੱਦਾ ਨਸ਼ਾ ਸਭ ਤੋਂ ਵੱਡਾ ਬਿੱਟੂ ਜੀ ਅੱਜ ਤੋਂ ਵੱਡਾ ਸਭ ਤੋਂ ਵੱਡਾ ਨਸ਼ਾ ਮੁੱਦਾ ਹੈ ਉਹ ਨਸ਼ੇ ਨੂੰ ਹੀ ਪ੍ਰਮੋਟ ਕਰਦਾ ਰਿਹਾ ਹੈ ਅੰਕੀ ਸਾਹਿਬ ਆ ਤੁਸੀਂ ਗੈਂਗਸਟਰ ਇਸ ਦੀ ਜਿਹੜੀ ਗੱਲ ਕੀਤੀ ਹੈ ਪਰ ਲਗਾਤਾਰ ਜਦ ਵੀ ਪੰਜਾਬ ਵਿੱਚ ਕੋਈ ਵੀ ਵਾਰਦਾਤ ਹੁੰਦੀ ਹੈ ਉਸ ਤੇ ਇਹ ਕਹਾ ਜਾਂਦਾ ਕਿ ਲੌਰੈਂਸ ਬਸ਼ਨੋਈ ਨੂੰ ਭਾਜਪਾ ਨੇ ਪ੍ਰੋਟੈਕਟ ਕੀਤਾ ਪ੍ਰੋਟੈਕਟ ਇਹਦੇ ਉੱਤੇ ਮੈਂ ਬੜਾ ਕੱਲ ਬੋਲ ਪਿਆ ਅੱਜ ਜਿਹੜੀ ਗੱਲ ਹੈ ਤੇ ਇਹ ਤੇ ਪ੍ਰੈਸ ਕਾਨਫਰੰਸ ਆ ਮੈਂ ਤਾਂ ਕੱਲ ਇਹ ਕਹਿ ਚੁੱਕਿਆ ਬਈ ਲੌਰੈਂਸ ਬਸ਼ਨੋਈ ਨੂੰ ਤੁਸੀਂ ਚੀਫ ਮਿਨਿਸਟਰ ਸਾਹਿਬ ਚਿੱਠੀ ਲਿਖਣ ਬਈ ਲੌਰੈਂਸ ਜਗੂ ਭਗਵਾਨਪੁਰੀਆ ਜਿਹੜਾ ਵੀ ਆਪਣਾ ਦੂਜਾ ਐਨਐਸਏ ਲੱਗੀ ਆ ਜੀ ਤੇ ਜਿੰਨੇ ਵੀ ਹੋਰ ਜਿਹਨਾਂ ਦੇ ਨੇ ਉਹ ਸਾਰਿਆਂ ਨੂੰ ਆਪਣੇ ਪੰਜਾਬ ਚ ਮੰਗਾ ਲੈਣ ਉਰੇ ਤਾਂ ਪੰਜਾਬ ਦੀਆਂ ਜਿਹੜੀਆਂ ਸਿਕਿਉਰਿਟੀ ਆ ਉਹ ਸਾਰੀਆਂ ਸੈਂਟਰਲ ਫੋਰਸਿਜ਼ ਲੱਗੀਆਂ ਹੋਈਆਂ ਜੇ ਉੱਥੇ ਵੀ ਉਹ ਬੰਦ ਨੇ ਸੈਂਟਰਲ ਫੋਰਸਿਜ਼ ਨੇ ਉਰੇ ਪੰਜਾਬ ਦੀਆਂ ਜਿਲ੍ਹਾਂਾਂ ਇੱਥੇ ਗੈਂਗਸਟਰ ਨੇ ਉੱਚ ਵੀ ਤਸੀਰਪੀ ਲੱਗੀ ਆ ਹਾਈ ਸਕਿਉਰਿਟੀ ਦੇਖੋ ਜੀ ਨਸ਼ੇ ਨੂੰ ਲੈ ਕੇ ਕਰਨ ਦਾ ਮੁੱਖ ਮੰਤਰੀ ਸਾਹਿਬ ਨੇ ਪਿਆ ਕਿ 3000 ਤੋਂ ਜ਼ਿਆਦਾ ਅਸੀਂ ਖੇਡ ਦੇ ਮੈਦਾਨ ਬਣਾ ਰਹੇ ਆ ਜਿਨ੍ਹਾਂ ਦੇ ਵਿੱਚ ਹੁਣ ਜਿਹੜੇ ਖਿਡਾਰੀ ਨੇ ਖੇਲਣਗੇ ਵੀ ਤੇ ਮੈਂ ਵੀ ਬੱਤੀ ਫਕੀਰੋ ਦੇ ਵਿੱਚ ਕਬੱਡੀ ਕੇਂਦਰ ਹੈ ਦੇਖੋ ਬੜਾ ਕੱਲ ਪਤਾ ਨਹੀਂ ਕੀ ਹੋਇਆ ਕੈਬਨਟ ਮੀਟਿੰਗ ਅੱਜ ਹੋਣੀ ਆ ਜਿਹੜਾ ਵਿਧਾਨ ਸਭਾ ਉਹ ਚੱਲ ਰਿਹਾ ਕੱਲ ਪਤਾ ਨਹੀਂ ਅਚਾਨਕ ਕੀ ਹੋਇਆ ਵੀ ਇੱਕ ਖਬਰ ਜੀ ਆਉਂਦੀ ਆ ਵੀ 3 ਵਜੇ ਪ੍ਰੈਸ ਕਾਨਫਰੈਂਸ ਕਰਨਗੇ ਉਹਦੇ ਵਿੱਚ ਅਗਲਾ ਕਹਿੰਦਾ ਪਤਾ ਨਹੀਂ ਕੀ ਆ ਜੀ ਜੀ ਮਿਨਿਸਟਰ ਦੀ स्लॉट ਹੁੰਦੇ ਆ ਸਾਰੇ ਕਿਹੜਾ ਪਿੰਡ ਆ ਜਿਹਦੇ ਵਿੱਚ ਗਰਾਉਂਡਿੰਗ ਹੈ ਅੱਜ ਮੈਨੂੰ ਇਹ ਤਾਂ ਦੱਸੋ ਕਿਹੜੇ ਪੰਜਾਬ ਫੇਰ ਅੱਜ ਉਹਨਾਂ ਨੇ ਆਪ ਕਿਹਾ ਵੀ ਇਹ ਪੰਜਾਬ ਦੇ ਅੱਜ ਤਿੰਨੋਂ ਕੈਪਟਨ ਨੇ ਜਿਹੜੇ ਦੇਖੋ ਇੱਕ ਪਾਸੇ ਤਾਂ ਪੰਜਾਬ ਨਾਲ ਧੱਕੇ ਦੀ ਗੱਲ ਕਰਦੇ ਆ ਇਹ ਲੋਕ ਅੱਜ ਸ਼ੁਭਮ ਗਿਲਕਲੀ ਮੈਚ ਚੱਲ ਰਿਹਾ ਹੈ ਅੱਜ ਅੱਜ ਤੀਜੇ ਦਾ ਆਖਰੀ ਦਿਨ ਅੱਜ ਪੰਜਾਬ ਦਾ ਪਲੇਅਰ ਇੱਕ ਉਹ ਨੂੰ ਉਹ ਫਿਰ ਕਹਿਣਗੇ ਨਹੀਂ ਜੀ ਨਹੀਂ ਇਹ ਤਾਂ ਕਾਬਲੀਅਤਾਂ ਬਿਲਕੁਲ ਕਾਬਲੀਅਤਾਂ ਪਰ ਅੱਜ ਇੱਕ ਪੰਜਾਬੀ ਜਿਹੜੀ ਦੁਨੀਆ ਦਾ ਸਭ ਤੋਂ ਮਹਿੰਗੀ ਖੇਡ ਆ ਉਹਦਾ ਪੰਜਾਬੀ ਇੱਕ ਕੈਪਟਨ ਆ ਅੱਜ ਫੁੱਟਬਾਲ ਦਾ ਪੰਜਾਬੀ ਕੈਪਟਨ ਅੱਜ ਹਾਕੀ ਟੀਮ ਦਾ ਪੰਜਾਬੀ ਕੈਪਟਨ ਅੱਜ 에ਅਰ ਫੋਰਸਸ ਦੀ ਪੰਜਾਬੀ ਆ ਨਾਲ ਦੀ ਨਾਲ ਇਹ ਵੀ ਸਾਬਤ ਹੁੰਦੀ ਆ ਵੀ ਅੱਜ ਮੌਕਾ ਮਿਲ ਰਿਹਾ ਪੰਜਾਬ ਦੇ ਪਲੇਅਰਾਂ ਨੂੰ ਉਹਨਾਂ ਨੂੰ ਬਣਾਇਆ ਜਾ ਰਿਹਾ ਇਹ ਤਾਂ ਪਤਾ ਨਹੀਂ ਕਿਹੜੇ ਫੈਦਰਬੇਟ ਦੀ ਗੱਲ ਕਰਦੇ ਹੋ ਕਿ 35 ਹਰ ਚੀਜ਼ ক্রিকেট ਦੀ ਪੁੱਛ ਲੋ ਮੈਂ ਥਾਪੀਆਂ ਨਾ ਖੇਡਦਾ ਰਿਆ ਜੇ ਕੋਈ ਹੋਰ ਗੱਲ ਕਰ ਲੋ ਬੰਟੇ ਮੈਂ ਖੇਡਦਾ ਰਿਆ ਇਹ ਤਾਂ ਯਾਰ ਉਹੀ ਗੱਲਾਂ ਐ ਇਹਨਾਂ ਦੀ ਇਹ ਇਹ ਤਾਂ ਸਾਰੀਆਂ ਜਿਹੜੀ ਵੀ ਜਿਹੜੀ ਵੀ ਗੇਮ ਆ ਨਾ ਉੱਠੀ ਗੇਮ ਸਾਰੀਆਂ ਹੀ ਖੇਡਦੇ ਰਹੇ ਆ ਸਹੀ ਗੇਮ ਤੋਂ ਸવાય ਕੱਲ ਨੂੰ ਕੋਈ ਮੈਡਲ ਮੋਡਲ ਨਾ ਦਿਖਾਉਣ ਲੱਗ ਜਾਣਾ ਉੱਠੀ ਨਹੀਂ ਆਏਗੀ ਹਾਂਜੀ ਨਹੀਂ ਖੇਡੀਆਂ ਨਹੀਂ ਨਾ ਕਦੇ ਉਹ ਤਾਂ ਕਹਿੰਦੇ ਐ ਇੱਥੇ ਖੇਡੀਆਂ ਕਦਾ ਤੁਸੀਂ ਦੇਖਿਆ ਕਦੇ ਖੇਡਦੇ ਆਹ ਆ ਤੁਹਾਡੀ ਤੁਸੀਂ ਉਸ ਡਿੱਗੀ ਚ ਖੇਡ ਰਹੇ ਸੀ ਆ ਖੇਡਾਂ ਖੇਡਦੇ ਆ ਜੀ ਕਿਸੀ ਦੇ ਨਿੱਜੀ ਆਤਾਂ ਦੇ ਉੱਤੇ ਸਿਆਸਤ ਪੰਜਾਬ ਚ ਜ਼ਿਆਦਾ ਹੋਣੀ ਹੈ ਪਰ ਫਰਜੀ ਪੁਲਿਸ ਮੁਟਾਵਲੇ ਬਹੁਤ ਪੰਜਾਬ ਚ ਹੋ ਰਿਹਾ ਉਸ ਦੇ ਉੱਤੇ ਕੋਈ ਵੀ ਪੇਟੀ ਤੇ ਪਾਰਟੀ ਆਪਣਾ ਸਟੈਂਡ ਕਿਉਂ ਨਹੀਂ ਸਪਸ਼ਟ ਕਰ ਪਾ ਰਹੀ ਨਹੀਂ ਜਦੋਂ ਜਦੋਂ ਇੱਕ ਦੇਸ਼ ਦੇ ਪ੍ਰਧਾਨ ਮੰਤਰੀ ਤੇ ਇੱਕ ਦੇਸ਼ ਦੇ ਗ੍ਰਹਿ ਮੰਤਰੀ ਤੇ ਕੋਈ ਬਿਨਾਂ ਸੋਚੇ ਸਮਝੇ ਤੇ ਬੋਲੂਗਾ ਫਿਰ ਉਹਦਾ حسابਖਤਾਬ ਵੀ ਕੀਤਾ ਜਾਊਗਾ ਫਰਜੀ ਪੁਲਿਸ ਮੁਕਾਬਲੇ ਤੇ ਤੁਹਾਡਾ ਸਟੈਂਡ ਕੀ ਹੈ ਮੋੜ ਤੱਕ ਕੋਈ ਐਕਸ਼ਨ ਕਿਉਂ ਨਹੀਂ ਪਾਰਟੀ ਵੱਲੋਂ ਨਾ ਕੋਈ ਸੜਕਾ ਤੇ ਦਿਖੀ ਹੈ ਨਾ ਹੀ ਕੋਈ ਗ੍ਰੀਟ ਨਾ ਇਸ ਬਾਰੇ ਜੀ ਫਰਜੀ ਇਨਕਾਊਂਟਰ ਮੈਨੂੰ ਅਜੇ ਇਸ ਗੱਲ ਦਾ ਮੈਨੂੰ ਕੋਈ ਗਿਆਨ ਨਹੀਂ ਗੱਲ ਪਰ ਅਸੀਂ ਮੈਂ ਤਾਂ ਹਮੇਸ਼ਾ ਕਿਹਾ ਵੀ ਇਹ ਜਿਹੜੀ ਪੈਰ 'ਚ ਗੋਲੀ ਮਾਰੀ ਜਾ ਰਹੀ ਆ ਇਹ ਟੋਟਲ ਫਰਾਡ ਮੈਂ ਤਾਂ ਇੱਕ ਵਾਰ ਨਹੀਂ ਕਿਹਾ ਹਮੇਸ਼ਾ ਕਿਹਾ ਵੀ ਯਾਰ ਤੁਸੀਂ ਇਹ ਇਹੋ ਜਿਹਾ ਕਿਹੜਾ ਸਿਸਟਮ ਆ ਵੀ ਇਹ ਕਿਹੜੀ ਗੱਲ ਆ ਵੀ ਜਦੋਂ ਹੱਤਕੜੀਆਂ ਉਹਦੇ ਲੱਗੀਆਂ ਹੋਈਆਂ ਤੁਸੀਂ ਲੈ ਕੇ ਜਾਂਦੇ ਹੋ ਹੱਤ ਗੱਡੀਆਂ ਲਗਬੋਲਸ ਨਾਲ ਜਦੋਂ ਪਿਸਤੌਲ ਚੱਕਣ ਲੱਗੇ ਨੇ ਗੋਲੀ ਚੱਲ ਜਾਂਦੀ ਹੈ ਇਸ ਕਰਕੇ ਉਹ ਵੀ ਭਗਵੰਤ ਮਾਨ ਦਾ ਹੀ ਕੰਮ ਹੈ ਜਿਹਹ ਜੇ ਕਰਦਾ ਰਿਹਾ ਉਹ ਜਿਹਿਆਂ ਨੇ ਅੱਗੇ ਪੁਲਿਸ ਬਣਾਤੀ ਬਿੱਟਰ ਜੀ ਤੁਸੀਂ ਜਰੂਰੀ ਵਾਲੀ ਵੀ ਵੀਡੀਓ ਕੇਸ ਉਹ ਨਹੀਂ ਦਿਖਾਈ ਨਾ ਉਹ ਦਿਖਾਓ ਕਿ ਆਪਣੇ ਚੀਫ ਮਿਨਿਸਟਰ ਦੀ ਪੱਗ ਲਈ ਕਿਵੇਂ ਦਿਖਾ ਦिए ਆਪਣਾ ਚੀਫ ਮਿਨਿਸਟਰ ਭਗਤ ਸਿੰਘ ਦੇ ਰੰਗ ਦੀ ਪੱਗ ਲਈ 에ਰਪੋਰਟ ਤੇ ਪਈ ਆ ਉਹ ਕਿਵੇਂ ਦਿਖਾ ਦिए ਜੀ ਸਾਡਾ ਪ੍ਰਧਾਨ ਮੰਤਰੀ ਜੀ ਸਾਡੇ ਐਕਸਟਰਨਲ ਅਫੇਅਰ ਨੇ ਉਹ ਲਪੂਈ ਸਾਰੀ ਗੱਲ ਸੰਭਾਲ ਰੱਖੀ ਹੈ ਨਹੀਂ ਉਹ ਕਹਿੰਦੇ ਦਿਖਾਉਣੀ ਵੀ ਨਹੀਂ ਗਈ ਕਿਉਂਕਿ ਉਹ ਪੰਜਾਬ ਦੀ ਲੋਕਾਂ ਦਾ ਚੁਣਿਆ ਹੋਇਆ ਮੁੱਖ ਮੰਤਰੀ ਗਿਆ ਏ ਅਸੀਂ ਤਾਂ ਚਾਹੀ ਪਿੱਟਦੇ ਆ ਇਸ ਗੱਲ ਨੂੰ ਹੁਣ ਤੁਸੀਂ ਸਾਰਾ ਕੁਝ ਜਾਣਦੇ ਹੋ ਇੱਕ ਇੱਕ ਚੈਨਲ ਦਾ ਮਾਈਕ ਹੀ ਖੋਲਿਆ ਸੀ ਪਰ ਸੋਚ ਉੱਥੇ ਉਹਨੂੰ ਤਨਖਾਹ ਵੀ ਦੇਣ ਲੱਗੇ ਸੀ ਵੀ ਤੇਰੀ ਤਨਖਾਹ ਵਧੂਗੀ ਭਾਈ ਜੀ ਹੁਣ ਇੱਥੇ ਤੱਕ ਜੇ ਆਪਾਂ ਕਰਾਈ ਜਾਣੀ ਆ ਤਾਂ ਕਰਾਈ ਜਾਈਏ ਥੈਂਕ ਯੂ ਜੀ ਬਹੁਤ ਧੰਨਵਾਦ ਸੈਲੀਨੇਸ਼ ਨੇ ਅੱਜ ਜਰਾ ਹੈਗੇ ਆ ਰਿਹਾ ਹੈ ਬਿੱਲ ਆ ਰਿਹਾ ਹੈ ਦੇਖੋ ਦੇਖੋ ਉਹ ਉਹ ਵੀ ਉਹ ਵੀ ਦੇਖੋ ਇੱਕ ਬਹੁਤ ਕਈ ਵਾਰ ਗੱਲ ਘੁੰਮ ਜਾਂ ਹੋਰ ਪਾਸੇ ਜਾਂਦੀ ਹੈ ਜੇ ਮੈਂ ਬੋਲਦਾ ਇੱਕ ਵਿਧਾਨ ਸਭਾ ਨਾਲ ਇੱਕ ਵਿਧਾਨ ਸਭਾ ਦਾ ਮਜ਼ਾਕ ਕੀਤਾ ਜਾ ਰਿਹਾ ਵਿਧਾਨ ਸਭਾ ਦਾ ਮਤਲਬ 3 ਕਰੋੜ ਲੋਕਾਂ ਦਾ ਮਜ਼ਾਕ ਕੀਤਾ ਜਾਂਦਾ ਮੈਂ ਵੀ ਉਸ ਪਾਰਲੀਮੈਂਟ ਚ ਬਹਿਣਾ ਜਦੋਂ ਵੀ ਕੋਈ ਬਿੱਲ ਆਉਂਦਾ ਕੋਈ ਵੀ ਬਿੱਲ ਆਉਂਦਾ ਉਹ ਜੀ ਉਹਦੇ ਉੱਤੇ ਆਪੋਜੀਸ਼ਨ ਤਿਆਰ ਨਹੀਂ ਜੀ ਜਾਂ ਆਪਣੀ ਪਾਰਟੀ ਵਾਲੇ ਕੋਈ ਉਹਦੇ ਉੱਤੇ ਕੋਈ ਕਿੰਤੂ ਪਰੰਤੂ ਆ ਜਾਂ ਉੱਥੇ ਕੋਈ ਡਿਸਕਸ਼ਨ ਚ ਐਸੀ ਗੱਲ ਆ ਜਾਂਦੀ ਆ ਵੀ ਲੱਗਦਾ ਵੀ ਯਾਰ ਆ ਚੀਜ਼ ਇਸ ਬਿੱਲ ਚ ਐਡ ਹੋਣੀ ਚਾਹੀਦੀ ਸੀ ਰਹਿ ਗਈ ਕਿਸੇ ਦਾ ਸੁਝਾਅ ਚੰਗਾ ਇਹਨਾਂ ਦਾ ਸੁਝਾਅ ਚੰਗਾ ਆ ਜਾਂਦਾ ਇਹਨਾਂ ਦਾ ਚੰਗਾ ਆ ਜਾਂਦਾ ਉਦੋਂ ਫੈਸਲਾ ਹੁੰਦਾ ਜਾਂ ਕਿਸੇ ਤੇ ਸਾਂ ਨਹੀਂ ਬਣਦੀ ਆਪਸ ਵਿੱਚ ਸਹਿਮਤੀ ਨਹੀਂ ਬਣਦੀ ਤਦ ਉਹ ਬਿੱਲ ਨੇ ਜਿਹੜੇ ਪਾਰਲੀਮੈਂਟ ਕਮੇਟੀ ਨੂੰ ਜਾਂਦੇ ਆ ਸਿਲੈਕਟ ਕਮੇਟੀ ਨੂੰ ਜਾਂਦੇ ਆ ਹੁਣ ਇੱਕ ਮਿੰਟ ਇਹ ਕੀ ਕਹਿ ਰਹੇ ਆ ਜਨਾਬ ਇਹ ਹਜੇ ਬਿੱਲ ਔਣ ਤੋਂ ਪਹਿਲਾਂ ਹੀ ਕਹਿ ਰਹੇ ਨੇ ਵੀ ਅਸੀਂ ਤਾਂ ਇਹ ਹਜੇ ਲੋਕਾਂ ਦੇ ਕੋਲ ਰੱਖਾਂਗੇ ਇਹਦੀ ਡਿਸਕਸ਼ਨ ਲਈ ਭਾਈ ਸਾਹਿਬ ਫਿਰ ਆ ਸੈਸ਼ਨ ਕਦ ਲਈ ਰੱਖਿਆ ਹੈ ਪਹਿਲਾਂ ਹੀ ਇਹ ਸਾਰਾ ਜਿਹੜਾ ਖਰੜਾ ਤਿਆਰ ਕਰਨ ਨੂੰ ਇਹ ਲੋਕਾਂ ਦੇ ਕੋਲ ਰੱਖਦੇ ਤੇ ਫਿਰ ਤੁਸੀਂ ਵਿਧਾਨ ਸਭਾ ਦੇ ਲੈ ਕੇ ਆਉਂਦੇ ਤੇ ਅੱਜ ਤੁਸੀਂ ਇਹ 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 ਮਤਲਬ ਸਿਰਫ ਡਰਾਮਾ ਹੈ ਵੀ ਗੱਲਾਂ ਹੋਰ ਚੱਲ ਰਹੀਆਂ ਕਿਤੇ ਪਾਸੇ ਨੂੰ ਹੋਰ ਪਾ ਦੀਏ ਇਹ ਇੰਨਾ ਕੰਮ ਆ ਜੀ ਇੱਕੀ ਦੇ ਵਿੱਚ ਪੌਜ਼ਰ ਸਤਿ ਹੈ ਕੈਸੇ ਬਿਲਕੁਲ ਠੀਕ ਆ ਉਹ ਵੀ ਮੇ ਲੋਕ ਕੇ ਪਿਆ ਹੈ ਕਈ ਕਈ ਦੇਖੋ ਕਈ ਕਈ ਇੱਕ ਮਿੰਟ ਕਈ ਕਾਨੂੰਨ ਨੇ ਜਿਹੜੇ ਸੈਂਟਰ ਦੇ ਹਿਸਾਬ ਨਾਲ ਬਣਦੇ ਆਪਣਾ ਜਿਹੜਾ ਸੰਵਿਧਾਨ ਆ ਆਪਣਾ ਕਾਨੂੰਨ ਆ ਉਹ ਸਾਰੇ ਦੇਸ਼ ਦਾ ਇੱਕ ਅਲੱਗ-ਅਲੱਗ ਦਾ ਬਣ ਨਹੀਂ ਸਕਦਾ ਉਹਦੇ ਵਿੱਚ ਕਈ ਗੱਲਾਂ ਨੇ ਐਸੀਆਂ ਜਿਹੜੀਆਂ ਕਿ ਪੰਜਾਬ ਸਰਕਾਰ ਨੂੰ ਭਗਵੰਤ ਮਾਨ ਸਾਹਿਬ ਨੂੰ ਸੈਂਟਰਲ ਗਵਰਨਮੈਂਟ ਦੇ ਨਾਲ ਤਾਲਮਿਲ ਕਰਨਾ ਚਾਹੀਦਾ ਉਹਨਾਂ ਲੋ ਅਡਪਾਰਟਮੈਂਟ ਨਾਲ ਗੱਲ ਕਰ ਲੈਣ ਚਾਹੇ ਹੋਮ ਨਾਲ ਕਰ ਲੈਣ ਕਿਉਂਕਿ ਕਾਨੂੰਨ ਜਿਹੜਾ ਕਾਨੂੰਨ ਆ ਉਹ ਤਾਂ ਇੱਕ ਆ ਨਾ ਆਪਣਾ ਉਹਦੇ ਵਿੱਚ ਤਬਦੀਲੀ ਤੁਸੀਂ ਕਿਵੇਂ ਕਰੋਗੇ ਇਹਦੇ ਵਿੱਚ ਬੜੀਆਂ ਵੱਡੀਆਂ ਗੱਲਾਂ ਇਹ ਮੈਨੂੰ ਨਹੀਂ ਲੱਗਦਾ ਵੀ ਇਹ ਕੋਈ ਇੰਨੀ ਸੌਖੀ ਗੱਲ ਆ ਤੁਸੀਂ ਵਿਧਾਨ ਸਭਾ 'ਚ ਪਾ ਕੇ ਉਹ ਜੇ ਕਿਤੇ ਲਾਗੂ ਹੀ ਨਾ ਹੋਵੇ ਫਿਰ ਕੀ ਫਾਇਦਾ ਜੀ ਇਸ ਕਰਕੇ ਇਹਦੇ ਬਾਰੇ ਬੜਾ ਸੋਚ ਸਮਝ ਕੇ ਗੱਲ ਕਰਨੀ ਚਾਹੀਦੀ ਐਵੇਂ ਨਹੀਂ ਵੀ ਸਿਰਫ ਲੋਕਾਂ ਨਾਲ ਖੇਡਣ ਦਾ ਵੀ ਸੈਂਟੀਮੈਂਟਾ ਲੋਕਾਂ ਦਾ ਅਸੀਂ ਦਾ ਜੀ ਇਹ ਬਿੱਲ ਲਿਆ ਰਹੇ ਆ ਉਹ ਗੱਲ ਨਹੀਂ ਕਰਨੀ ਚਾਹੀਦੀ ਪਰ ਅੱਜ ਮੈਂ ਤੁਹਾਨੂੰ ਇਹ ਦੱਸਿਆ ਵੀ ਨਵਾਂ ਤਰੀਕਾ ਆਮ ਆਦਮੀ ਪਾਰਟੀ ਦਾ ਭਗਵੰਤ ਮਾਨ ਸਾਹਿਬ ਦਾ ਇਲੈਕਸ਼ਨ ਲੜਨ ਦਾ ਇਹ ਤੁਹਾਨੂੰ ਮੈਂ ਦੱਸਦਾ ਵੀ ਕਿਵੇਂ ਉਹ ਪਿਸਤੌਲ ਕਿਵੇਂ ਲੋਕਾਂ ਨੂੰ ਚਿੱਟਾ ਕੁੱਟਿਆਂ ਮਾ ਪਾ ਕੇ ਬਹਿਰੇ ਫਰਕ ਇੰਨਾ ਹੈ ਉਦੋਂ ਟੋਪੀ ਰੱਖੀ ਆ ਕੇਜਰੀਵਾਲ ਵਾਲੀ ਹੁਣ ਪੱਗ ਤੇ ਇਸ ਕਰਕੇ ਉਹ ਬਾਕੀ ਚੀਜ਼ਾਂ ਦੱਸ ਰਿਹਾ ਇਲੈਕਸ਼ਨਾਂ ਦੇ ਵਿੱਚ ਉਹ ਬਾਈ ਇਲੈਕਸ਼ਨਾਂ ਚ ਆਹੀ ਕੁਝ ਕਰ ਰਹੇ ਆ ਸੇਮ ਅਤਰਨ ਤਰਨ ਦੀ ਇਲੈਕਸ਼ਨ ਚ ਆਜੂਗੀ ਆਹੀ ਚੀਜ਼ਾਂ ਕਰਨਗੇ ਐਂ ਨਸ਼ੇ ਦੇ ਟਰੱਕ ਆਉਂਦੇ ਆ ਉਹਨਾਂ ਦੇ ਐਂ ਐਂ ਹਥਿਆਰ ਆਉਂਦੇ ਆ ਐਂ ਗੈਂਗਸਟਰ ਜੱਗੂ ਪੋ ਆਨਪੁਰੀਆ ਦਾ ਕਿੰਨਾ ਆਇਆ ਜੀ ਵਰਤੇ ਆਹੀ ਚੀਜ਼ਾਂ ਨੇ ਨਾ ਤੁਸੀਂ ਕਹਿੰਦੇ ਹੋ ਇਸ ਚੀਜ਼ ਦਾ ਅਸਰ ਨਹੀਂ ਹੁੰਦਾ ਸੇਮ ਚੀਜ਼ਾਂ ਜੋ ਕਹਿੰਦੇ ਉਹ ਅੱਜ ਵਰਤ ਰਹੇ ਆ ਉਸੇ ਤਰੀਕੇ ਨਾਲ ਜਲੰਧਰ ਚ ਉਹਨਾਂ ਨੇ ਗੈਂਗਸਟਰ ਲਿਆਂਦੇ ਸੀ ਅੱਜ ਪੁਲਿਸ ਨੂੰ ਵੀ ਉਹ ਦੱਸ ਦਿਓ ਮੈਂ ਅਗਲੀ ਵਾਰ ਤੁਹਾਡੇ ਨਾਲ ਅਲੱਗ ਪੁਲਿਸ ਵਾਰੇ ਵੀ ਅੱਜ ਐਸਐਸਪੀਆਂ ਨੂੰ ਜਦੋਂ ਮੀਟਿੰਗ 'ਚ ਬਹਿੰਦੇ ਆ ਨਾ ਉਹ ਇੱਥੇ ਦੱਸਦੇ ਸੀ ਵੀ ਯਾਰ ਤੇਰੇ ਕੋਲ ਕਿਉਂਕਿ ਇੱਕ ਇੱਕ ਕਾਨੂੰਨ ਆ ਵੀ ਜੇ ਇੰਨਾ ਚਿੱਟਾ ਪੈਂਦਾ ਤੇ ਆਹ ਸਜ਼ਾ ਇੰਨਾ ਪੈਂਦਾ ਇੰਨਾ ਸਜ਼ਾ ਉਹ ਪੁਲਿਸ ਨੂੰ ਉਸ ਵੇਲੇ ਵੀ ਕਹਿੰਦੇ ਆ ਵੀ ਤੇਰੇ ਕੋਲ ਅੰਦਰ ਪਿਆਈ ਆ ਲਾ ਕੇ ਪਾਦੇ ਹੋਰ ਵੱਧ ਪਾਦੇ ਘੱਟ ਕਰਦੇ ਉਹੀ ਗੱਲਾਂ ਉਹ ਆਪਣੇ ਐਸਐਸਪੀਆਂ ਨੂੰ ਮੀਟਿੰਗ 'ਚ ਕਹਿੰਦੇ ਆ ਬੀਰ ਤੁਸੀਂ ਕਿਸੇ ਤੇ ਪਾ ਨਹੀਂ ਸਕਦੇ ਤੁਸੀਂ ਤਾਂ ਜਿੱਦੇ ਮਰਜ਼ੀ ਪਾ ਦੋ